ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਸ ਸੰਸਥਾ ਦੀ ਪ੍ਰਬੰਧਕ ਕਮੇਟੀ ਨੂੰ ਮੁਬਾਰਕਾਂ ਦੇਣਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ। ਛੋਟੇ ਛੋਟੇ ਬੱਚਿਆਂ ਨੇ ਸੱਚਮੁੱਚ ਦਿਲ ਜਿੱਤ ਲਿਆ ਹੈ ਔਰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਸਤਿਕਾਰ ਦੇ ਨਾਲ ਜੋ ਸਟੇਜ ਤੇ ਪਰਫਾਰਮੈਂਸ ਆਪਾਂ ਦੇਖੀ ਹੈ, ਉਹ ਕਾਬਲੇ ਤਾਰੀਫ ਹੈ। ਔਰ ਇਸੇ ਮੰਚ ਦੇ ਵਿੱਚ ਅੱਜ ਇੱਕ ਅਜਿਹੀ ਸ਼ਖਸੀਅਤ ਜਿਸ ਦੇ ਨਾਲ ਮੈਂ ਆਪ ਸਭ ਨੂੰ ਰੂਬਰੂ ਕਰਵਾਉਣ ਜਾ ਰਿਹਾ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚੋਂ ਡਿਪਟੀ ਚੀਫ ਰਿਟਾਇਰ ਹੋਏ ਨੇ, ਬਹੁਤ ਬੜੇ ਅਫਸਰ ਰਿਟਾਇਰ ਹੋਏ ਨੇ ਔਰ ਸਾਨੂੰ ਫਖਰ ਹੈ ਕਿ ਉਹ ਸਾਡੇ ਸਮਾਜ ਦਾ ਇੱਕ ਹਿੱਸਾ ਹੈ। ਔਰ ਜਦੋਂ ਜੌਬ ਦੇ ਵਿੱਚ ਸੀ, ਉਸ ਵੇਲੇ ਵੀ ਦਿਲ ਦੇ ਵਿੱਚ ਬਹੁਤ ਦਰਦ ਸੀ ਸਮਾਜ ਦਾ, ਔਰ ਉਹ ਦਰਦ ਅੱਜ ਇਸ ਕਦਰ ਪਨਪ ਰਿਹਾ ਕਿ ਘਰੋਂ ਬਾਹਰ ਨਿਕਲਣ ਦੀ ਨੌਬਤ ਆ ਗਈ ਕਿ ਸਾਨੂੰ ਕੁਛ ਨਾ ਕੁਛ ਸਮਾਜ ਵਾਸਤੇ ਉਹਨਾਂ ਵਿੱਚ ਜਾ ਕੇ ਕਰਨਾ ਪੈਣਾ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਬੱਚਿਆਂ ਨੂੰ, ਹੈਲੋ ਬੱਚੇ, ਮੇਰੀ ਬੇਨਤੀ ਹੈ ਬੱਚੇ, ਵੈਸੇ ਤਾਂ ਤੁਸੀਂ ਮਾਲਕ ਹੋ, ਪਲੀਜ਼ ਹੁਣ ਬੋਲਣਾ ਨਹੀਂ ਕਿਸੇ ਨੇ, ਠੀਕ ਹੈ? Thank you. ਸੋ ਕਦੇ ਪਟਿਆਲੇ ਵਿੱਚ ਆਉਣ ਦਾ ਮੌਕਾ ਮਿਲੇ ਤਾਂ 4 ਮੰਜ਼ਲੀ ਬਿਲਡਿੰਗ ਜਿਸ ਦੇ ਉੱਪਰ ਤੁਹਾਡਾ ਕਰੋੜਾਂ ਰੁਪਈਆ ਲੱਗਾ ਹੈ, ਕਰੋੜਾਂ ਰੁਪਈਆ ਲੱਗਾ ਹੈ ਤੁਹਾਡਾ, 4 ਮੰਜ਼ਲੀ ਬਿਲਡਿੰਗ ਹੈ ਜਿੱਥੇ ਕਿ ਬੱਚਿਆਂ ਦਾ ਹੋਸਟਲ ਬਣਿਆ ਹੈ, ਕੋਈ ਪੈਸਾ ਨਹੀਂ ਹੈ ਉਸ ਦਾ। ਤੁਸੀਂ ਵੀ ਕਦੇ ਪਟਿਆਲੇ ਆਉਂਦੇ ਹੋ, ਤੁਹਾਨੂੰ ਰਾਤ ਨੂੰ ਹਨੇਰਾ ਸਨੇਰਾ ਹੋ ਜਾਂਦਾ ਹੈ, ਮੈਂ ਗਰੰਟੀ ਨਾਲ ਕਹਿੰਦਾ ਕਿ ਤੁਹਾਨੂੰ ਕਿਸੇ ਧਰਮਸ਼ਾਲਾ ਜਾਂ ਹੋਟਲ ਦੇ ਵਿੱਚ ਕਮਰਾ ਲੈਣ ਦੀ ਜ਼ਰੂਰਤ ਨਹੀਂ ਹੈ। 4 ਮੰਜ਼ਲੀ ਬਿਲਡਿੰਗ ਬਣੀ ਹੈ, ਤੁਹਾਡੇ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ ਪ੍ਰਬੰਧ AMBADKar ਹੋਸਟਲ ਜਿਹੜਾ ਬਣਿਆ ਹੋਇਆ, AMBADKar ਊਰਜਾ ਭਵਨ, ਉਸ ਦੇ ਵਿੱਚ ਬਣਿਆ ਹੋਇਆ ਹੈ। ਉਹ ਕੋਈ ਅਸੀਂ ਇਹ ਨਹੀਂ ਹੈ ਕਿ ਆਕਾਸ਼ ਤੋਂ ਪੈਸੇ ਆਏ ਨੇ, ਉਹ ਤੁਹਾਡੇ ਹੀ ਪੈਸੇ ਲੱਗੇ ਨੇ। ਲੇਕਿਨ ਪੈਸੇ ਲਾਉਣ ਵਾਲਾ ਇੱਕ ਸ਼ਖਸ ਜਿਹੜਾ ਹੈ, ਸਾਡੇ ਸਮਾਜ ਵਿੱਚ ਇਮਾਨਦਾਰ ਲੋਕਾਂ ਦੀ ਬਹੁਤ ਕਮੀ ਹੈ, ਉਹ ਹਰ ਇੱਕ ਸਮਾਜ ਦੇ ਵਿੱਚ ਹੈ। ਲੇਕਿਨ ਜੱਸਲ ਸਾਹਿਬ ਨੇ ਸਾਨੂੰ ਪਤਾ ਕਿ ਕਿਸ ਕਿਸ ਤਰ੍ਹਾਂ ਉਹਨਾਂ ਲੋਕਾਂ ਦੇ ਕੋਲ ਜਾ ਜਾ ਕੇ ਉਹਨਾਂ ਨੂੰ ਦੱਸਿਆ ਕਿ ਅਸੀਂ ਸਮਾਜ ਲਈ ਆਹ ਕੁਝ ਕਰਨਾ ਚਾਹੁੰਦੇ ਆ, ਜਿੱਥੇ ਕਿ ਸਾਡੇ ਬੱਚੇ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਬੱਚੇ ਆਪਣਾ ਭਵਿੱਖ ਬਣਾ ਸਕਣ, ਉਹਨਾਂ ਵਾਸਤੇ ਹੋਸਟਲ ਬਣਾਇਆ ਹੋਇਆ ਹੈ। ਐਟ ਏ ਟਾਈਮ 25 ਬੱਚੇ ਜਿਹੜੇ ਨੇ ਉਹ ਹੋਸਟਲ ਦੇ ਵਿੱਚ ਰਹਿ ਸਕਦੇ ਨੇ। 25 ਬੱਚੇ, ਤੁਹਾਡੀ ਪੰਜੀ ਤੱਕ ਨਹੀਂ ਲੱਗਦੀ, ਸਿਰਫ ਸਰਵਿਸ ਪ੍ਰੋਵਾਈਡ ਕਰਦੇ ਆ। ਤੁਸੀਂ ਆਪਣੇ ਬੱਚਿਆਂ ਨੂੰ ਭੇਜ ਕੇ ਤਾਂ ਦੇਖੋ। ਡਿਸਪੈਂਸਰੀ ਚੱਲ ਰਹੀ ਹੈ, ਜਿੰਨੀ ਮਰਜ਼ੀ ਦਵਾਈ ਮਹਿੰਗੀ ਕਿਉਂ ਨਾ ਹੋਵੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਰੀਆਂ ਚੀਜ਼ਾਂ ਵਾਸਤੇ ਕਿਸੇ ਜਾਤ ਪਾਤ ਨੂੰ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ, ਸਾਰੇ ਧਰਮਾਂ ਦਾ ਸਤਿਕਾਰ ਹੈ, ਕਿਉਂਕਿ POWEROFSOCIALUNITY ਜਿਹੜੀ ਹੈ ਉਹ ਗੈਰ ਰਾਜਨੀਤਿਕ ਪਲੇਟਫਾਰਮ ਹੈ। ਆਪਾਂ ਅਕਸਰ ਇਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਚਾਹੀਦਾ ਚਾਹੀਦਾ ਹੀ ਸੁਣ ਰਹੇ ਹਾਂ, ਲੇਕਿਨ ਅੱਜ ਤੱਕ ਉਸ ਦਾ ਹੱਲ ਨਹੀਂ ਲੱਭਿਆ ਆਪਾਂ ਕਿ ਇਹ ਹੋਣਾ ਚਾਹੀਦਾ ਨਹੀਂ ਹੈ, ਹੋਏਗਾ।
ਆਪਾਂ ਜਦੋਂ ਇੱਕ ਮੰਚ ਤੇ ਇਕੱਠੇ ਹੋ ਗਏ। ਹੁਣ ਅਗਲਾ ਸਟੈਪ ਕਿਹੜਾ ਹੈ? ਕਰੋੜਾਂ ਰੁਪਈਏ ਲਾ ਕੇ ਚਾਰ ਮੰਜ਼ਲੀ ਬਿਲਡਿੰਗ ਬਣੀ ਹੋਈ ਹੈ। 1815 ਗਜ, 3.5 ਕਨਾਲਾਂ ਤੋਂ ਵੱਧ ਜਿਹੜੀ ਜ਼ਮੀਨ ਹੈ, ਉਹ ਭਵਨ ਦੇ, AMBADKar ਊਰਜਾ ਭਵਨ ਦੇ ਬਿਲਕੁਲ ਆਪੋਜ਼ਿਟ, ਜਿਸ ਦੀ ਮਾਰਚ ਦੇ ਵਿੱਚ ਆਪਾਂ ਰਜਿਸਟਰੀ ਕਰਵਾ ਰਹੇ ਹਾਂ, ਮਾਰਚ ਦੇ ਵਿੱਚ ਰਜਿਸਟਰੀ ਕਰਵਾ ਰਹੇ ਹਾਂ ਜਿਸ ਦੀ। ਸੋ ਇਸ ਕਰਕੇ ਲੈਬੋਰਟਰੀ ਚੱਲ ਰਹੀ ਹੈ, ਜਿੱਥੇ ਕਿ ਬਹੁਤ ਹੀ ਰੀਜ਼ਨੇਬਲ ਰੇਟਾਂ ਦੇ ਉੱਪਰ ਡਿਸਪੈਂਸਰੀ ਚੱਲ ਰਹੀ ਹੈ। ਇਹ ਜਿਹੜਾ POSU-NAMA ਚੈਨਲ ਹੈ, ਇਹਦਾ ਸਟੂਡੀਓ ਉੱਥੋਂ ਬਣਿਆ ਹੋਇਆ ਹੈ। ਇਹ ਸਾਰਾ ਜਿਹੜਾ ਫੰਕਸ਼ਨ ਹੈ, ਤੁਸੀਂ ਆਪਣੇ ਘਰਾਂ ਵਿੱਚ ਆਪਣੇ ਮੋਬਾਈਲਾਂ ਵਿੱਚ ਕੱਲ ਵੇਖ ਸਕਦੇ ਹੋ, ਬੱਚਿਆਂ ਦੀਆਂ ਪਰਫਾਰਮੈਂਸ ਵੇਖ ਸਕਦੇ ਹੋ, ਕਿਹੜੇ ਕਿਹੜੇ ਬੁਲਾਰੇ ਨੇ, ਕਿਹੜਾ ਕਿਹੜਾ ਕੀ ਕੀ ਬੋਲਣਾ, ਸਾਰਾ ਕੁਝ ਕੱਲ ਸੁਣ ਸਕਦੇ ਹੋ ਤੁਸੀਂ। ਸੋ ਇਸ ਕਰਕੇ ਮੈਂ ਜ਼ਿਆਦਾ ਟਾਈਮ ਨਹੀਂ ਲਵਾਂ, ਕਿਉਂਕਿ ਆਪਾਂ ਤਾਂ ਜੱਸਲ ਸਾਹਿਬ ਨੂੰ ਸੁਣਨ ਆਏ ਆ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਹੱਥ ਜੋੜ ਕੇ ਕਿ ਪਲੀਜ਼ ਆਪਣੇ ਆਪਣੇ ਮੋਬਾਈਲ 10 ਮਿੰਟ ਵਾਸਤੇ ਬੰਦ ਕਰ ਦਿਓ, ਕਿਉਂਕਿ ਸੱਚਮੁੱਚ ਅੱਜ ਦੀ ਜਿਹੜੀ ਗੱਲਬਾਤ ਹੋਵੇਗੀ ਉਹ ਬੜੀ ਬਾਕਮਾਲ ਹੋਵੇਗੀ ਔਰ ਤੁਹਾਡੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਜੱਸਲ ਸਾਹਿਬ ਕੀ ਕੀ ਕਰ ਰਹੇ ਨੇ, ਇਹ ਖੁਦ ਦੱਸਣਗੇ। ਸੋ ਸਾਡੇ ਨਾਲ ਸਾਡੇ ਬਹੁਤ ਸਤਿਕਾਰਯੋਗ ਬਾਬਾ ਧਰਮਾ ਜੀ, ਫੌਜੀ ਸਾਹਿਬ, ਜ਼ਿਲ੍ਹੇਦਾਰ ਸਾਹਿਬ, ਹੋਰ ਮੇਰੇ ਬਹੁਤ ਹੀ ਰਿਸਪੈਕਟਡ ਪਰਸਨੈਲਿਟੀ ਨੇ ਜਿਹੜੇ ਇੱਥੇ ਪਹੁੰਚੇ ਨੇ। ਹੁਣ ਮੈਂ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਇੱਕ ਇੱਕ ਸ਼ਬਦ ਨੂੰ ਸੁਣਨ ਵਾਲਾ ਕਿ ਕਿਸ ਤਰ੍ਹਾਂ ਇੱਕ ਆਫੀਸਰ ਹੋਣ ਦੇ ਨਾਤੇ ਗਰਮੀਆਂ ਵਿੱਚ, ਸਰਦੀਆਂ ਦੇ ਵਿੱਚ ਸਿਰਫ ਆਪਣੇ ਬੱਚਿਆਂ ਦੇ ਭਵਿੱਖ ਦੇ ਦਰਦ ਨੂੰ ਲੈ ਕੇ ਘੁੰਮ ਰਹੇ ਨੇ। ਜ਼ੋਰਦਾਰ ਤਾੜੀਆਂ ਦੇ ਵਿੱਚ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਜੈ ਭੀਮ, ਜੈ ਭੀਮ, ਜੈ ਭੀਮ।
ਬਹੁਤ ਹੀ ਸਤਿਕਾਰਯੋਗ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਆ ਭਾਈ, ਜਿਹੜੀਆਂ ਸੰਗਤਾਂ ਬੈਠੀਆਂ ਨੇ, ਕਿ ਆਪਾਂ ਨੇ ਬਾਹਰ ਮੇਨ ਗੇਟ ਤੇ ਜੋੜਾ ਘਰ ਬਣਿਆ ਹੋਇਆ, ਉਹ ਸੇਵਾ ਉਹਨਾਂ ਨੂੰ ਵੀ ਸੇਵਾ ਦਾ ਮੌਕਾ ਦਿਓ ਜਿਨ੍ਹਾਂ ਨੇ ਵੀ ਜੋੜੇ ਇੱਥੇ ਕੱਢੇ ਨੇ। ਬੇਨਤੀ ਆ ਵੀ ਇਸ ਤੋਂ ਬਾਅਦ ਕੋਈ ਗੇਟ ਦੇ ਵਿੱਚ ਜੋੜਾ ਨਾ ਕੱਢੇ। ਆਪਾਂ ਨੇ ਸਪੈਸ਼ਲੀ ਜੋੜਾ ਘਰ ਬਣਾਇਆ, ਕਿਸੇ ਦਾ ਦਿਲ ਨਾ ਦੁਖੇ, ਕੋਈ ਜੋੜਾ ਨਾ ਗਾਇਬ ਹੋ ਜੇ ਜਾਂ ਕੁਝ ਵੀ ਹੈ, ਇਸੇ ਕਰਕੇ ਹੀ ਆਪਾਂ ਨੇ ਮੇਨ ਗੇਟ ਦੇ ਉੱਪਰ ਜੋੜਾ ਘਰ ਬਣਾਇਆ। ਬੇਨਤੀ ਆ ਸਾਰਿਆਂ ਨੂੰ ਵੀ ਕੋਈ ਵੀ ਸੰਗਤ ਆਉਂਦੀ ਹੈ, ਜੋੜਾ ਘਰ ਦੇ ਵਿੱਚ ਜੋੜਾ ਜਮ੍ਹਾਂ ਕਰਾ ਕੇ, ਟੋਕਨ ਲੈ ਕੇ ਹੀ ਪੰਡਾਲ ਦੇ ਵਿੱਚ ਬੈਠੋ ਜੀ। ਜੈ ਭੀਮ, ਜੈ ਭਾਰਤ। ਸੋ 1-2 ਮਿੰਟਾਂ ਦੇ ਵਿੱਚ ਹੀ ਆਪਣੇ ਬਾਬਾ ਜੀ, ਬਾਬਾ ਕਰਨੈਲ ਸਿੰਘ ਜੀ ਲਹਿਰੇ ਵਾਲੇ, ਉਹ ਵੀ ਪਹੁੰਚਣ ਵਾਲੇ ਨੇ। ਉਸ ਤੋਂ ਪਹਿਲਾਂ ਜਿਹੜੀਆਂ ਬੱਚਿਆਂ ਦੀਆਂ ਦੋ ਸਟਿੱਕਰਾਂ ਨੇ ਖੜਿਆਲ ਦਿਆਂ ਦੀਆਂ, ਉਹ ਕਰਵਾਉਣ ਤੋਂ ਬਾਅਦ ਦੇ ਵਿੱਚ ਆਪਾਂ ਅੱਗੇ ਸਮਾਗਮ ਆ ਜਿਹੜਾ ਉਹ ਬਾਬਾ ਕਰਨੈਲ ਸਿੰਘ ਜੀ ਦਾ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕਰਾਂਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ, ਜਲਦੀ ਤੋਂ ਜਲਦੀ ਪੰਡਾਲ ਦੇ ਵਿੱਚ ਸਜੋ ਭਾਈ। ਆਓ ਜੀ।
ਅੱਜ ਤਰੰਜੀ ਖੇੜਾ ਵਿਖੇ ਜਿਹੜੀ ਪ੍ਰਬੰਧਕ ਕਮੇਟੀ ਪ੍ਰੋਗਰਾਮ ਕਰਾ ਰਹੀ ਹੈ, ਤੁਸੀਂ ਸਾਰੇ ਜਾਣੂ ਹੋ। ਸੋ ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਜਿਸ ਆਪਾਂ ਰਹਿਬਰ ਦਾ ਜਨਮ ਦਿਹਾੜਾ ਮਨਾਉਣ ਦੇ ਸਮਾਗਮ ਨੂੰ ਮਨਾ ਰਹੇ ਹਾਂ, ਉਸ ਰਹਿਬਰ ਨੂੰ ਆਪਾਂ ਬਹੁਤ ਸਾਰਿਆਂ ਨੇ, ਮੇਰਾ ਤਾਂ ਖਿਆਲ ਕਿਸੇ ਨੇ ਵੀ ਦੇਖਿਆ ਨਹੀਂ, ਪਰ ਆਪਾਂ ਉਹਨਾਂ ਦਾ ਨਾਮ ਲੈ ਰਹੇ ਹਾਂ। ਕਿਉਂ ਲੈ ਰਹੇ ਹਾਂ? ਇਹ ਬੱਚਿਆਂ ਨੇ ਸਟੇਜ ਦੇ ਉੱਤੋਂ ਵੀ ਬੋਲਿਆ ਕਿ ਰਵਿਦਾਸ ਗੁਰੂ ਦੀਆਂ ਧੀਆਂ ਭੀਮ ਰਾਓ ਦੇ ਵਾਂਗੂ ਲੜਨਗੀਆਂ। ਜਿਹੜਾ ਸਾਹਮਣੇ ਸਾਡੇ ਡਾਕਟਰ ਸਾਹਿਬ ਦਾ ਸਟੈਚੂ ਜੋ ਫੋਟੋ ਪਈ ਆ, ਅਸੀਂ ਨਤਮਸਤਕ ਹੋ ਰਹੇ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ ਕਿ ਆਪਾਂ ਲੋਕ ਜਿਹੜੀ ਗੁਲਾਮੀ ਦੇ ਵਿੱਚ ਸੀ, ਉਸ ਰਹਿਬਰ ਨੇ ਜਿਹਨੂੰ ਸਕੂਲ ਦੇ ਵਿੱਚ ਬੈਠਣ ਨਹੀਂ ਸੀ ਦਿੱਤਾ ਜਾਂਦਾ, ਕਮਰੇ ਦੇ ਪਾਣੀ ਪੀਣ ਨਹੀਂ ਸੀ ਦਿੱਤਾ ਜਾਂਦਾ, ਅਤਿਆਚਾਰ ਹੁੰਦਾ ਸੀ, ਪਰ ਫਿਰ ਵੀ ਉਹ ਦੁਨੀਆ ਦਾ ਇਹੋ ਜਿਹਾ ਡਿਗਰੀਆਂ ਪਾ ਕੇ ਅਹਿਮ ਸ਼ਖਸੀਅਤ ਬਣਿਆ ਕਿ ਅੱਜ ਦੁਨੀਆ ਜਿਹੜੀ ਆ, ਕੱਲਾ ਭਾਰਤ ਨਹੀਂ, ਪੂਰਾ ਵਰਲਡ ਉਹਨਾਂ ਨੂੰ ਯਾਦ ਕਰ ਰਿਹਾ। ਉਹਦਾ ਕਾਰਨ ਕੀ ਆ? ਪੜ੍ਹ ਤਾਂ ਬਹੁਤ ਗਏ ਆ, ਪਰ ਕਿਸੇ ਨੇ ਵੀ ਪੜ੍ਹਾਈ ਜਿਹੜੀ ਆਪਣੀ ਹੈ ਲੋਕਾਂ ਦੀ ਖਾਤਰ ਨਹੀਂ ਵਾਰੀ। ਤੇ ਬਾਬਾ ਸਾਹਿਬ ਆਪਣੇ ਪੰਜ ਬੱਚਿਆਂ ਦੇ ਵਿੱਚੋਂ ਤਿੰਨ ਲੜਕੇ, ਇੱਕ ਲੜਕੀ, ਦਵਾਈ ਦਾਰੂ ਦੁੱਖ ਜਿਹਨਾਂ ਦੇ ਮਰ ਗਏ, ਔਰ ਇੰਨੀਆਂ ਡਿਗਰੀਆਂ ਕਰਨ ਦੇ ਬਾਵਜੂਦ ਇਹੋ ਜਿਹੀ ਕਸਮ ਖਾ ਕੇ ਬੈਠ ਗਏ ਕਿ ਜੇਕਰ ਮੈਂ ਕੌਮ ਦੀ ਗੁਲਾਮੀ ਦੀਆਂ ਜੰਜੀਰਾਂ ਨਾ ਤੋੜ ਸਕਿਆ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂਗਾ। ਕਿੰਨੇ ਆ, ਕਿੰਨੇ ਕੁ ਇਹੋ ਜਿਹੇ ਹੈਗੇ ਜਿਹੜੇ ਪ੍ਰਣ ਕਰਨ ਵਾਲੇ ਆ? ਇਹੋ ਹੀ ਬਸ ਨਹੀਂ, ਜਦੋਂ 1932 ਦੇ ਵਿੱਚ ਪੂਨਾ ਪੈਕਟ ਵਿਖੇ ਮਜਬੂਰੀ ਵਸ ਸਾਈਨ ਕਰਨੇ ਪੈ ਗਏ, ਤਾਂ ਉਸ ਸਮੇਂ ਉਹਨਾਂ ਨੇ, ਸਾਡੇ ਵਿੱਚ ਪੂਜਨੀਕ ਸੰਤ ਲਹਿਰਾ ਗਾਗਾ ਦੇ ਕਰਨੈਲ ਸਿੰਘ ਜੀ ਪਹੁੰਚ ਗਏ ਆ, ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ। ਸੋ ਉਹਨਾਂ ਨੇ ਦੂਸਰੀ ਕਸਮ ਖਾ ਲਈ ਕਿ ਅਸੀਂ ਜੰਮਣ ਜਿਹੜਾ ਮੇਰੇ ਵੱਸ ਨਹੀਂ ਸੀ ਕਿ ਮੈਂ ਹਿੰਦੂ ਧਰਮ ਦੇ ਵਿੱਚ ਜੰਮਿਆ, ਪਰ ਮਰਾਂਗਾ ਹਿੰਦੂ ਧਰਮ ਦੇ ਵਿੱਚ ਨਹੀਂ, ਇਹ ਮੇਰੇ ਵੱਸ ਦੀ ਗੱਲ ਆ। ਇਹਦੇ ਨਾਲ ਮੰਦਰ ਦਾ ਤਲਾਬ, ਕਾਲਾ ਰਾਮ ਮੰਦਰ ਦਾ ਤਲਾਬ ਮਹਾੜ ਕਾਲਾ ਰਾਮ ਮੰਦਰ ਤੋਂ ਬਾਅਦ ਮਹਾੜ ਤਲਾਬ ਦਾ ਸੰਘਰਸ਼, ਇਹ ਜਿਹੜੇ ਸੰਘਰਸ਼ ਆ ਉਹਨਾਂ ਨੇ ਇਹੋ ਜਿਹੇ ਕੀਤੇ ਕਿ 8 ਅਕਤੂਬਰ, 8 ਅਗਸਤ 1940 ਨੂੰ ਕ੍ਰਿਪਸ ਨੂੰ ਇਹ ਕਹਿਣਾ ਪੈ ਗਿਆ ਕਿ ਦਲਿਤ, ਮੁਸਲਮਾਨ ਅਤੇ ਹਿੰਦੂਆਂ ਨੂੰ ਪੁੱਛ ਕੇ ਦੇਸ਼ ਦਾ ਸੰਵਿਧਾਨ ਬਣੂਗਾ। ਇਹੋ ਹੀ ਗੋਲ ਮੇਜ਼ ਕਾਨਫਰੰਸ ਦੇ ਵਿੱਚ ਬਾਬਾ ਸਾਹਿਬ ਨੇ ਮਹਾਤਮਾ ਗਾਂਧੀ ਨੂੰ ਦੱਸਿਆ ਸੀ ਕਿ ਮੈਂ ਸ਼ਡਿਊਲਡ ਕਾਸਟ ਦਾ ਲੀਡਰ ਹਾਂ, ਪਰ ਉਹ ਮੰਨਣ ਲਈ ਤਿਆਰ ਨਹੀਂ ਸੀ। ਲੇਕਿਨ ਪੰਜਾਬ ਦੀ ਧਰਤੀ ਦੇ ਉੱਤੋਂ ਇਹੋ ਜਿਹਾ ਸਾਡੇ ਵਿੱਚ ਯੋਧਾ ਸੀਗਾ ਮੰਗੂ ਰਾਮ ਮੁੱਗੋਵਾਲੀਆ, ਜਿਸ ਨੇ ਸਾਡੇ ਘਰਾਂ ਦਾ ਆਟਾ ਵਿਕਾ ਕੇ, ਟੈਲੀਗ੍ਰਾਮਾਂ ਦੇ ਕੇ ਬਾਬਾ ਸਾਹਿਬ ਨੂੰ ਸਾਡਾ ਲੀਡਰ ਉੱਥੇ ਘੋਸ਼ਿਤ ਕਰਾਇਆ ਔਰ ਮਹਾਤਮਾ ਗਾਂਧੀ ਨੂੰ ਹਰਾਇਆ। ਉਸ ਬਾਬਾ ਸਾਹਿਬ ਨੇ ਸਾਡੀ ਖਾਤਰ ਆਪਣੀ ਸਾਰੀ ਜਿੰਦ ਜਾਨ ਲਾ ਦਿੱਤੀ, ਪਰ ਅੱਜ ਸਾਡੇ ਕੋਲ ਚੰਦ ਕੁ ਮਿੰਟ ਵੀ ਹੈ ਨਹੀਂ ਕਿ ਅਸੀਂ ਉਹਨਾਂ ਦਾ ਗੁਣਗਾਨ ਕਰਨਾ ਆ ਤੇ ਘਰਾਂ ਦੀਆਂ ਜਿਹੜੀਆਂ ਮਜਬੂਰੀਆਂ ਉਹ ਛੱਡ ਲਈਏ। ਨਾ ਅਸੀਂ ਨੋਟ ਛੱਡਣ ਲਈ ਤਿਆਰ ਹਾਂ ਤੇ ਬੱਚੇ ਤਾਂ ਫਿਰ ਬਹੁਤ ਦੂਰ ਦੀ ਗੱਲ ਆ। ਜਿਸ ਸ਼ਖਸੀਅਤ ਦਾ ਤੁਸੀਂ ਜਨਮ ਦਿਹਾੜਾ ਮਨਾਉਣ ਲਈ ਪ੍ਰੋਗਰਾਮ ਰੱਖਿਆ, ਉਹਦੇ ਤੋਂ ਸਿੱਖਣ ਦੀ ਲੋੜ ਆ। ਉਸਨੇ ਕਿਹਾ ਸੀ ਕਿ ਮੇਰਾ ਜਿਹੜਾ ਸੰਕਲਪ ਆ ਉਹ ਇਹ ਆ ਕਿ ਕਦੀ ਵੀ ਸਮਾਜ ਤੋਂ ਦੂਰ ਨਹੀਂ ਹੋਵਾਂਗਾ। ਪਰ ਅੱਜ ਸਾਡੇ ਵਿੱਚ ਜਿਹੜਾ ਵੀ ਮਾੜਾ ਜਿਹਾ ਪਾਵਰ ਦੇ ਵਿੱਚ ਆਉਂਦਾ, ਉਹ ਕਹਿੰਦਾ ਮੈਂ ਸਮਾਜ ਤੋਂ ਕੀ ਲੈਣਾ। ਅੱਜ ਮੇਰੀਆਂ ਬੱਚੀਆਂ, ਭੈਣਾਂ, ਮਾਤਾਵਾਂ ਜਿਹੜੀਆਂ ਪੰਡਾਲ ਦੇ ਵਿੱਚ ਬੈਠੀਆਂ, ਬਾਬਾ ਸਾਹਿਬ ਨੇ ਤੁਹਾਡੀ ਖਾਤਰ ਜੋ ਕਾਨੂੰਨ ਮੰਤਰੀ ਸੀ ਉਹਨਾਂ ਦੀ ਕੁਰਸੀ ਨੂੰ ਹਿੰਦੂ ਕੋਡ ਬਿੱਲ ਜਦੋਂ ਪਾਸ ਨਹੀਂ ਹੋਇਆ, ਉਹਨੂੰ ਲੱਤ ਮਾਰ ਦਿੱਤੀ। ਅੱਜ ਆਪਾਂ ਉਹਨਾਂ ਦੇ ਜਿਹੜੇ ਜਨਮ ਦਿਹਾੜੇ ਨੂੰ ਮਨਾ ਰਹੇ ਆ, ਸਾਨੂੰ ਇਹ ਦੇਖਣ ਦੀ ਲੋੜ ਆ ਕਿ ਉਹਨਾਂ ਨੇ ਐਡਾ ਵੱਡਾ ਜਿਹੜਾ ਸੰਘਰਸ਼ ਕੀਤਾ, ਜਿਹੜੇ ਉਸ ਤੋਂ ਬਾਅਦ ਆਏ ਆ ਉਹਨਾਂ ਦੀ ਸਾਨੂੰ ਦੇਣ ਕੀ ਆ। 131 ਐਮਪੀ ਤੁਹਾਡੇ ਪਾਰਲੀਮੈਂਟ ਦੇ ਵਿੱਚ ਬੈਠੇ ਆ ਔਰ ਪੰਜਾਬ ਦੇ ਵਿੱਚ 117 ਦੇ ਵਿੱਚੋਂ 34 ਬੈਠੇ ਐਮਐਲਏ, ਪਰ ਅਸੀਂ ਮਾਰੇ ਮਾਰੇ ਫਿਰ ਵੀ ਘੁੰਮ ਰਹੇ ਆ। ਕਦੋਂ ਤੱਕ ਘੁੰਮਣਾ ਆ? POWEROFSOCIALUNITY ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਘਰ ਘਰ, ਦਰ ਦਰ ਜਾ ਕੇ ਇਹ ਜਾਗਰਤੀ ਲਿਆਉਣ ਦੀ ਕੋਸ਼ਿਸ਼ ਕਰ ਰਹੀ ਆ ਕਿ ਬਾਬਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਸਾਡੀ ਗੁਲਾਮੀ ਦੀਆਂ ਜੰਜੀਰਾਂ ਤਾਂ ਹੀ ਟੁੱਟਣੀਆਂ ਜੇਕਰ ਅਸੀਂ ਇੱਕ ਹੋ ਜਾਵਾਂਗੇ। ਜੇਕਰ ਅਸੀਂ ਇੱਕ ਹੋ ਗਏ ਤਾਂ ਆਹ ਜਿਹੜੇ MLA ਆ, ਇਹ ਜਿਹੜੇ MP ਆ, ਇਹ ਜਿਹੜੇ ਅਧਿਕਾਰੀ ਕਰਮਚਾਰੀ ਆ, ਜਿਹੜੇ ਸਮਾਜ ਨੂੰ ਭੁੱਲ ਜਾਂਦੇ ਆ, ਤੇ ਇਹਨਾਂ ਨੇ ਫਿਰ ਇਸ ਡਰ ਤੋਂ ਡਰਦਿਆਂ ਨੇ ਸਮਾਜ ਦੇ ਨਾਲ ਜੁੜਨਾ ਨਹੀਂ। ਤਾਂ ਅੱਜ ਸਾਰੇ ਜਣੇ ਇਹੋ ਹੀ ਗੱਲ ਕਰਦੇ ਆ ਕਿ ਆਪਾਂ ਕੀ ਲੈਣਾ ਸਮਾਜ ਤੋਂ। ਪਾਵਰ ਆਫ ਸੋਸ਼ਲ ਯੂਨਿਟੀ ਇਹ ਤਹੱਈਆ ਕਰਕੇ ਤੁਰੀ ਆ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੀ ਬੇਲਗਾਮ ਹੋ ਚੁੱਕੀ ਰਾਜਨੀਤੀ ਆ, ਉਹਨੂੰ ਨੱਥ ਪਾਉਣੀ ਆ, ਤੇ ਆਓ ਇੱਕ ਪਲੇਟਫਾਰਮ ਤੇ ਇੱਕ ਝੰਡੇ ਥੱਲੇ ਇਕੱਠੇ ਹੋਈਏ, ਕਿਉਂਕਿ ਬਾਬਾ ਸਾਹਿਬ ਨੇ ਉਦੋਂ ਹੀ ਕਿਹਾ ਸੀ ਕਿ ਸਾਡਾ ਇੰਡੀਆ ਲੈਵਲ ਦਾ ਸੰਗਠਨ ਚਾਹੀਦਾ, ਉਹ ਸੂਬੇ ਉਹਦੇ ਵਿੱਚ ਮਰਜ ਹੋ ਜਾਣੇ ਚਾਹੀਦੇ ਆ, ਤਾਂ ਜਾ ਕੇ ਅਸੀਂ ਕੁਝ ਕਰ ਪਾਵਾਂਗੇ, ਨਹੀਂ ਤਾਂ ਅਸੀਂ ਕੁਝ ਕਰ ਨਹੀਂ ਪਾਉਣਾ। ਸੋ ਵਿਚਾਰਧਾਰਾ ਜਿਹੜੀ ਆ ਪਾਵਰ ਆਫ ਸੋਸ਼ਲ ਯੂਨਿਟੀ ਦੀ, ਮੈਨੂੰ ਲੱਗਦਾ ਕਿਉਂਕਿ ਮੈਨੇਜਮੈਂਟ ਦਾ ਜਿਹੜਾ ਆਪਣਾ ਪ੍ਰੋਗਰਾਮ ਲਿਖਿਆ ਆ, ਉਹ ਸਾਡੇ ਮੁਤਾਬਕ ਨਹੀਂਗਾ, ਉਹਨਾਂ ਦੇ ਆਪਣੇ ਮੁਤਾਬਕ ਆ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਅੱਜ ਦੱਸਣਾ ਚਾਹੁੰਦੀ ਸੀ ਕਿ ਵਿਚਾਰਧਾਰਾ ਕੀ ਆ, ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਕੀ ਆ, ਬਾਬਾ ਸਾਹਿਬ ਦੀ ਵਿਚਾਰਧਾਰਾ ਕੀ ਆ, ਕਿਉਂ ਅਸੀਂ ਅੱਜ ਤੱਕ ਮਾਰੇ ਮਾਰੇ ਘੁੰਮ ਰਹੇ ਆ। ਲੇਕਿਨ 10 ਮਿੰਟ ਦੇ ਵਿੱਚ ਦੱਸੀ ਨਹੀਂ ਜਾ ਸਕਦੀ। ਸੋ ਮੈਨੇਜਮੈਂਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਗੱਲ ਤਹੱਈਆ ਕੀਤਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਸਮਾਂ ਦਿੱਤਾ। ਔਰ ਤੁਹਾਡੇ ਵਿੱਚ ਮੈਂ ਤਾਂ 10 ਵਜੇ ਆ ਕੇ ਬੈਠ ਗਿਆ ਸੀ, ਮੈਨੂੰ ਨਹੀਂ ਸੀ ਪਤਾ ਕਿ 10 ਦੀ ਬਜਾਏ 12 ਵੀ ਵੱਜ ਜਾਂਦੇ ਆ, ਕਿਉਂਕਿ ਬਾਬਾ ਸਾਹਿਬ ਨੇ ਇੱਕੋ ਹੀ ਗੱਲ ਕਹੀ ਸੀ ਕਿ ਜਿਹੜੇ ਬੰਦੇ ਸਮੇਂ ਦੀ ਕਦਰ ਨਹੀਂ ਕਰਦੇ, ਸਮਾਂ ਉਹਨਾਂ ਨੂੰ ਕਦੀ ਮਾਫ ਨਹੀਂ ਕਰਦਾ। ਸਮੇਂ ਦੀ ਕਦਰ ਨੂੰ ਸਿੱਖੀਏ। ਔਰ ਮੈਂ ਅੱਜ ਤੁਹਾਡੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪ੍ਰਧਾਨ ਦੇ ਨਾਲ ਵੀ ਇਹੋ ਗੱਲ ਕੀਤੀ ਸੀ ਵੀ ਪ੍ਰਧਾਨ ਜੀ, ਪਿਛਲੇ ਸਾਲ ਦੇ ਖਾਕੇ 'ਚ ਆਪਾਂ ਕੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਨਾ ਕੀ ਆ, ਉਹਦੇ ਲਈ ਅੱਜ ਪ੍ਰਣ ਕਰਨ ਦੀ ਲੋੜ ਆ। ਇਹ ਨਹੀਂ ਕਿ ਆਪਾਂ ਮੇਲਾ ਲਾਉਣਾ, ਮੇਲੇ ਦੇ ਨਾਲ ਕੱਖ ਨਹੀਂ ਬਣਨਾ। ਮੇਲਾ ਆਪਾਂ ਹੁਣੇ 648ਵਾਂ ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਆ, ਪਿੰਡ ਪਿੰਡ ਦੇ ਵਿੱਚ ਮੇਲੇ ਲੱਗੇ ਆ, ਲੇਕਿਨ ਸਰਕਾਰਾਂ ਸਾਡੇ ਤੋਂ ਡਰ ਨਹੀਂ ਰਹੀਆਂ। ਸਰਕਾਰਾਂ ਨੂੰ ਜੇਕਰ ਡਰਾਉਣਾ ਆ ਤੇ ਇੱਕ ਪਲੇਟਫਾਰਮ ਦੇ ਉੱਤੇ ਜੁੜਨਾ ਪੈਣਾ। ਸੋ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਨਾਲ ਦੀ ਨਾਲ ਬੇਨਤੀ ਕਰਦਾ ਹਾਂ ਮੈਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਮੈਂਬਰ ਬਣਨ ਲਈ ਸਿਰਫ ਤੇ ਸਿਰਫ 10 ਰੁਪਏ ਦੀ ਮੈਂਬਰਸ਼ਿਪ ਆ। ਤੁਹਾਡੇ ਕਿਸੇ ਵੀ ਅਸੀਂ ਵਲੰਟੀਅਰ ਨੂੰ, ਮੈਨੇਜਮੈਂਟ ਦੇ ਬੰਦੇ ਨੂੰ ਫਾਰਮ ਦੇ ਕੇ ਜਾਵਾਂਗੇ।
ਉਹਨੂੰ ਫਾਰਮਾਂ ਨੂੰ ਭਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਉਹ 10 ਰੁਪਏ ਦਾ ਫਾਰਮ ਤੁਸੀਂ ਜ਼ਿੰਦਗੀ 'ਚ ਇੱਕ ਵਾਰੀ ਭਰਨਾ, ਹੋ ਸਕਦਾ ਉਹ ਜਿਹੜਾ ਫਾਰਮ ਭਰਿਆ ਤੁਹਾਡਾ ਆਉਣ ਵਾਲੇ ਬੱਚਿਆਂ ਦੀ ਤਕਦੀਰ ਬਦਲ ਦੇਵੇ। ਜੇਕਰ ਨਹੀਂ ਤਾਂ ਫਿਰ ਤਾਂ ਕਹਿੰਦੇ ਜਿੱਦਾਂ ਮਰਜ਼ੀ ਅਸੀਂ ਕਰ ਲਈਏ, ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਲਿਖਦੇ ਆ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਸਿਉ ਮਨ ਕਹੇ ਕਬੀਰਾ, ਮਨਸਾ ਮਿਲਿਆ ਨਾ ਕੋਈ। ਜਿੰਨੀ ਦੇਰ ਤੱਕ ਇਸ ਮਨ ਨੂੰ ਕੰਟਰੋਲ ਨਹੀਂ ਕਰ ਲੈਂਦੇ, ਇੱਛਾਵਾਂ ਨੂੰ ਮਾਰ ਨਹੀਂ ਲੈਂਦੇ, ਅਸੀਂ ਕੁਝ ਕਰ ਨਹੀਂ ਪਾਉਣਾ। ਕਿਉਂਕਿ ਜਿਸ ਰਹਿਬਰ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ, ਉਹਦੇ ਵਿੱਚ ਅਸੀਂ ਸਮਾਗਮ ਖੁਸ਼ੀ ਦੇ ਵਿੱਚ ਰੱਖਿਆ, ਉਹਨਾਂ ਤੋਂ ਸਿੱਖਣਾ ਪੈਣਾ ਕਿ ਲੋਭ, ਮੋਹ, ਹੰਕਾਰ ਨੂੰ ਛੱਡ ਕੇ ਮਨੁੱਖਤਾ ਲਈ ਤੁਰਨਾ ਪੈਂਦਾ। ਇਹੋ ਹੀ ਸਾਡੇ ਗੁਰੂਆਂ ਦਾ ਸੰਦੇਸ਼ ਆ। ਲੇਕਿਨ ਜੇ ਕਹੀਏ ਵੀ ਅਸੀਂ ਇੱਛਾਵਾਂ ਰੱਖ ਕੇ ਜਨਤਾ ਲਈ ਕੁਝ ਕਰ ਲਵਾਂਗੇ, ਬਿਲਕੁਲ ਨਹੀਂ ਹੋਣਾ। ਜੇਕਰ ਅਸੀਂ ਗੁਰੂਆਂ ਦੇ ਸਿਧਾਂਤ ਨੂੰ ਲੈ ਕੇ ਚੱਲਣਾ, ਬਾਬਾ ਸਾਹਿਬ ਦੇ ਸਿਧਾਂਤ ਨੂੰ ਲੈ ਕੇ ਚੱਲਣਾ ਤੇ ਮਨੁੱਖਤਾ ਲਈ ਕੰਮ ਕਰਨਾ, ਤੇ ਫਿਰ ਸਾਨੂੰ ਇੱਕ ਜਗ੍ਹਾ ਇਕੱਠੇ ਹੋਣਾ ਪੈਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੱਚਿਆਂ ਦੀ ਸਕ੍ਰਿਪਟ ਜਿਹੜੀਆਂ ਦੇਖੀਆਂ, ਬਹੁਤ ਅੱਛੀਆਂ ਲੱਗੀਆਂ। ਕਿਤੇ ਫਿਰ ਮੀਟਿੰਗ ਦੇ ਬਹਾਨੇ ਨਾਲ ਤੁਹਾਡੇ ਦਰਸ਼ਨ ਕਰਾਂਗੇ, ਕਿਉਂਕਿ ਪਹਿਲੀ ਵਾਰੀ ਪਿੰਡ ਦੇ ਵਿੱਚ ਆਏ ਸੀ ਤੇ ਬਹੁਤ ਚੰਗਾ ਲੱਗਾ। ਇਹ ਮੁੰਡੇ ਤਾਂ ਮੈਨੂੰ 2 ਸਾਲ ਪਹਿਲਾਂ ਵੀ ਮਿਲੇ ਸੀ, ਪਰ ਮੇਰੀ ਇੱਕੋ ਹੀ ਆ, ਅੱਜ ਵੀ ਕਹੂੰਗਾ, ਉਦੋਂ ਵੀ ਕਿਹਾ ਸੀ, ਇਹਨਾਂ ਨੇ ਮੈਨੂੰ ਬੁਲਾਇਆ ਵੀ ਸੀ, ਉਸ ਤੋਂ ਬਾਅਦ ਮੈਸੇਜ ਵੀ ਦਿੱਤਾ ਸੀ। ਮੈਂ ਇੱਕੋ ਗੱਲ ਕਹੀ ਸੀ ਕਿ ਲਾਈਨ ਖਿੱਚ ਕੇ ਨੱਕ ਦੀ ਸੇਧ ਨੂੰ ਅਸੀਂ ਤੁਰਦੇ ਆ ਜੇ ਕੁਛ ਕਰਨਾ ਤਾਂ। ਜੇਕਰ ਅਸੀਂ ਇੱਧਰ ਉੱਧਰ ਘੁੰਮਦੇ ਰਹੇ, ਕੁਛ ਨਹੀਂ ਬਣਨਾ। ਕਦੀ ਚਾਰ ਕਦਮ ਇੱਧਰ ਨੂੰ, ਚਾਰ ਕਦਮ ਇੱਧਰ ਨੂੰ, ਚਾਰ ਇੱਧਰ ਨੂੰ, ਸ਼ਾਮ ਨੂੰ ਅਸੀਂ ਉੱਥੇ ਇਕੱਠੇ ਹੋ ਜਾਣਾ, ਫਿਰ ਮੁੜ ਕੇ ਕੁਛ ਨਹੀਂ ਬਣਨਾ। ਆਓ, ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕਰਨ ਦਾ ਅੱਜ ਤਹੱਈਆ ਕਰਕੇ ਜਾਇਓ, ਪ੍ਰਣ ਕਰਕੇ ਜਾਇਓ, ਤਾਂ ਹੀ ਕੁਛ ਬਣਨਾ, ਨਹੀਂ ਤਾਂ ਇਹ ਮੇਲੇ ਹੀ ਰਹਿ ਜਾਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਿਹਾਫ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਨਾਲ ਜਿਹੜੇ ਲੁਧਿਆਣਾ ਡਿਸਟ੍ਰਿਕਟ ਦੇ, ਸੌਰੀ, ਪਾਵਰ ਆਫ ਸੋਸ਼ਲ unity ਦੇ ਜਨਰਲ ਸਕੱਤਰ, ਪਟਿਆਲਾ ਡਿਸਟ੍ਰਿਕਟ ਦੇ ਪ੍ਰਧਾਨ ਸੋਮ ਸੋਤਾ ਜੀ, ਜਥੇਦਾਰ ਜ਼ਿਲ੍ਹੇਦਾਰ ਸਾਡੇ ਬਲਵਿੰਦਰ ਜੀ, ਉਹਨਾਂ ਦੇ ਨਾਲ ਧਰਮ ਸਿੰਘ ਜੀ, ਸੰਤ ਆਪਣੇ ਚੀਮਿਆਂ ਤੋਂ ਸਤਨਾਮ ਜੀ ਤੇ ਹੋਰ ਮੇਰੇ ਸਾਥੀ ਜਿਹੜੇ ਆਏ ਆ, ਇਹਨਾਂ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਇੱਕ ਦਿਨ ਲਈ ਨਹੀਂ, ਇਹ ਦਿਨ ਰਾਤ ਘੁੰਮ ਰਹੀ ਆ। ਔਰ ਹੁਣ ਜਿਹੜਾ ਤੁਹਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ 3.5 ਕਨਾਲ ਹੋਰ ਜਗ੍ਹਾ ਲਈ ਆ, ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪਲੈਨਿੰਗਾਂ ਕੀਤੀਆਂ ਜਾਣੀਆਂ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਜਿੰਨੀ ਦੇਰ ਤੱਕ ਅਸੀਂ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਨਹੀਂ ਸੋਚਦੇ, ਸਾਡਾ ਕੀਤਾ ਕੁਝ ਵੀ ਜਿਹੜਾ ਕਿਸੇ ਕੰਮ ਨਹੀਂ ਆਉਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।